ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਫ ਦਾ ਐਮਐਲਏ ਅਮਿਤ ਵੇਜ ਅਤੇ ਕਾਂਗਰਸੀ ਜਿੰਨੇ ਵੀ ਕਾਰਪੋਰਟਰਸ ਨੇ ਜੇਕਰ ਅਸੀਂ ਗੱਲ ਕਰੀਏ ਕਾਰਪੋਰਟਰਸ ਦੀ ਜਾਂ ਫਿਰ ਜੇਕਰ ਅਸੀਂ ਗੱਲ ਕਰੀਏ ਮੌਜੂਦਾ ਮੇਅਰ ਪੰਨਾ ਲਾਲ ਪਾਟਿਆ ਦੀਤਾ ਉਹਨਾਂ ਦੇ ਵੱਲੋਂ ਸਾਰਿਆਂ ਦੇ ਵੱਲੋਂ ਮਿਲ ਕੇ ਜਿਹੜੀ ਇਹ ਸ਼ਿਰਕਤ ਕੀਤੀ ਗਈ ਹੈ ਰੁਕੀਤਾ ਗਿਆ ਹੈ ਟਾਕੀ ਪੁਲ ਦਾ ਜਿੱਥੇ ਕਿ ਕਾਫੀ ਲੰਬੇ ਸਮੇਂ ਤੋਂ ਇਸ ਦੀ ਜਿਹੜੀ ਇਹ ਚਰਚਾ ਦੇਖਣ ਨੂੰ ਮਿਲ ਰਹੀ ਸੀ ਜਿੱਥੇ ਕਿ ਬਹੁਤ ਸਮੇਂ ਪਹਿਲਾਂ ਵੀ ਜਿਹੜਾ ਹੈ ਅ ਅਮਿਤ ਵੇਜ ਦੇ ਵੱਲੋਂ ਖਾਸ ਗੱਲਬਾਤ ਸਾਡੇ ਨਾਲ ਕੀਤੀ ਗਈ ਸੀ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਪ੍ਰਪੋਜ਼ਲ ਜਿਹੜਾ ਇਹ ਚੱਲ ਰਿਹਾ ਹੈ ਤਾਂ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਸਮੇਂ 'ਚ ਹੀ ਜਿਹੜਾ ਹੈ ਇਸ ਦਾ ਕੰਮ ਜਿਹੜਾ ਹੈ ਲਗਭਗ ਲਗਭਗ 70% ਤੱਕ ਇਸ ਦਾ ਕੰਮ ਜਿਹੜਾ ਉਹ ਹੋ ਚੁੱਕਿਆ ਸੀ ਤੇ ਹੁਣ 30% ਜਿਹੜਾ ਕੰਮ ਹੈ ਉਹ ਰਹਿਦਾ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਪੂਰੀ ਜ਼ਿੰਮੇਵਾਰੀ ਆਪਣੀ ਸਿਰ ਤੇ ਲੈਣਾ ਕਿ ਸਰਕਾਰ ਦੀ ਜਿੱਕਰ ਅਸੀਂ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਵੀ ਉਹਨਾਂ ਨੇ ਕਿਹਾ ਕਿ ਸਹਿਯੋਗ ਜਿਹੜਾ ਹੈ ਉਹ ਅਸੀਂ ਆਸ ਕਰ ਸਕਦੇ ਹਾਂ ਹੁਣ ਤੇ ਜਿਸ ਤਰ੍ਹਾਂ ਦੇ ਨਾਲ ਕਾਂਗਰਸ ਦੇ ਉੱਤੇ ਜਿਹੜਾ ਲੋਕਾਂ ਦੇ ਵੱਲੋਂ ਭਰੋਸਾ ਦਿਵਾਇਆ ਗਿਆ ਹੈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਨੂੰ ਵੀ ਨਿਰਾਸ਼ ਨਹੀਂ ਕਰਾਂਗੇ ਉੱਥੇ ਹੀ ਉਹਨਾਂ ਦੇ ਵੱਲ ਗਵਰਨਮੈਂਟ ਦਾ ਜਿੰਨਾ ਵੀ ਯੋਗਦਾਨ ਜਿਹੜਾ ਉਹ ਰਿਹਾ ਹੈ ਉਸ ਦਾ ਧੰਨਵਾਦ ਉਹਨਾਂ ਨੇ ਇਸ ਮੌਕੇ ਤੇ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ 48 ਕਰੋੜ ਜਿਹੜਾ ਹੈ ਸਟੇਟ ਗਵਰਨਮੈਂਟ ਤੇ 12 ਕਰੋੜ ਜਿਹੜਾ ਹੈ ਸੈਂਟਰਲ ਗਵਰਨਮੈਂਟ ਤੋਂ ਅਲਾਟ ਕਰਵਾਇਆ ਗਿਆ ਹੈ ਤਾਂ ਕਿ ਇਸ ਪੁੱਲ ਨੂੰ ਜਿਹੜਾ ਹੈ ਚੰਗੇ ਤਰੀਕੇ ਦੇ ਨਾਲ ਚੰਗੇ ਤਰੀਕੇ ਦੇ ਨਾਲ ਬਣਾਇਆ ਜਾ ਸਕੇ ਤੇ ਉੱਥੇ ਹੀ ਉਹਨਾਂ ਨੇ ਵੀ ਕਿਹਾ ਹੈ ਕਿ ਮੈਂ ਸਟੇਟ ਗਵਰਨਮੈਂਟ ਅੱਗੇ ਜਿਹੜਾ ਹੈ ਗੁਜ਼ਾਰਿਸ਼ ਕਰਦਾ ਹਾਂ ਕਿ ਜਿੰਨਾ ਵੀ ਹੋ ਸਕਦਾ ਹੈ ਸਾਨੂੰ ਸਹਿਯੋਗ ਦਿੱਤਾ ਜਾ ਸਕੇ। ਬਾਕੀ ਜੋ ਠੇਕੇਦਾਰ ਨੇ, ਲੇਬਰ ਪਰਸਨ ਨੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਦਾ ਬਣਦਾ ਪੈਸਾ ਦਿੱ ਉਹ ਨਾ ਦੇਖਣ ਨੂੰ ਮਿਲੇ ਤੇ ਆਓ ਹੁਣ ਗੱਲਬਾਤ ਕਰਦੇ ਆਂ ਸਾਫ ਕਾ ਐਮ ਐਲ ਏ ਅਮਿਤ ਵਿਜ ਦੇ ਨਾਲ ਇਸ ਤਰ੍ਹਾਂ ਦੇ ਨਾਲ ਉਹਨਾਂ ਨੇ ਜਿਹੜਾ ਇਹ ਪੁਲ ਦਾ ਕੰਮ ਜਿਹੜਾ ਉਹ ਲਗਵਾਇਆ ਤੇ ਕਿੰਨਾ ਕੁ ਕੰਮ ਜਿਹੜਾ ਉਹ ਹੋ ਚੁੱਕਿਆ ਤੇ ਕਿੰਨਾ ਕੁ ਪੈਂਡਿੰਗ ਹੈ ਇੱਕ ਵਾਰੀ ਜਾਣਕਾਰੀ ਲੈ ਲੈਣੇ ਆਂ ਸਾਫ ਕਾ ਐਮ ਐਲ ਏ ਅਮਿਤ ਵਿਜ ਤੋਂ ਉਹਨਾਂ ਅਸਰ ਹੈ ਕਿ ਲੋਕਾਂ ਨੂੰ ਪ੍ਰੋਮਿਸਿੰਗ ਸਰ ਸਾਹਮਣੇ ਦੇ ਐਮ ਪੀ ਸਾਹਿਬ ਸਾਡੇ ਬਲੇਸਿੰਗਸ ਦੋ ਜੇ ਅਸੀਂ ਮਿਲ ਕੇ ਸਟਲੀਸਟ ਜਿਹੜੇ ਸੈਂਟਰਲ ਗਵਰਨਮੈਂਟ ਦੇ ਰਿਲੇਟਿਡ ਕੰਮ ਆ ਉਹਨਾਂ ਨੂੰ ਅਸੀਂ ਐਕਸਪੀਡਿਟ ਕਰਾਈਏ ਮੈਂ ਸਭ ਤੋਂ ਪਹਿਲੇ ਤੁਹਾਡਾ ਸ਼ੁਕਰੀਆ ਦਾ ਕਰਨਾ ਸਾਡੇ ਭਰਾਵਾਂ ਦਾ ਜਰਨਲਿਸਟ ਦਾ ਜਿਹੜੇ ਤੁਸੀਂ ਆਏ ਅੱਜ ਔਰ ਟਾਈਮ ਕੱਢਿਆ ਲੋਕਾਂ ਨੂੰ ਦੱਸਣ ਵਾਸਤੇ ਮੈਂ ਆਪਣੇ ਸਾਰੇ ਐਮਸੀ ਸਾਹਿਬਾਨ ਦਾ ਤੇ ਜੀਮਨ ਜਿਹੜੀ ਆਈ ਉਹਨਾਂ ਦਾ ਸ਼ੁਕਰੀਆ ਦਾ ਕਰਨਾ ਰੇਲਵੇ ਅਫਸਰਸ ਵੀ ਇੱਥੇ ਨੇ ਮੇਰੇ ਦਾ ਸਭ ਮੈਂ ਬਹੁਤ ਸ਼ੁਕਰੀਆ ਕਰਨਾ ਔਰ ਦੀਪਕ ਬਿਲਡਰਸ ਦੀ ਟੀਮ ਮੱਥੇ ਹੈ ਮੈਂ ਨਰੇਸ਼ ਜੀ ਦਾ ਉਹਨਾਂ ਦੀ ਬਹੁਤ ਸ਼ੁਕਰੀਆ ਕਰਨਾ ਔਰ ਜੋ ਵੀ PWD ਦੇ ਅਫਸਰਸ ਅੱਤੇ ਕੰਮ ਕਰਦੇ ਨੇ ਯੰਗ ਲੜਕੇ ਨੇ ਉਹ ਵੀ ਖੜੇ ਉੱਕੇ ਕੰਮ ਕਰਾਦੇ ਨੇ ਮੇਰੇ ਟਾਈਮ ਵੀ ਹੋਈ ਸੀ ਤੇ ਉਹਨਾਂ ਦਾ ਵੀ ਸ਼ੁਕਰੀਆ ਦਾ ਚਲੋ ਹੁਣ ਅਸੀਂ ਅੱਜ ਇੱਥੇ ਇਸ ਜੰਕਸ਼ਨ ਪੁਆਇੰਟ ਤੇ ਆਂ ਔਰ ਇਹ ਆਲਮੋਸਟ ਤੁਸੀਂ ਦੇਖਿਆ ਉਹ ਕੰਪਲੀਟ ਹੋ ਰਿਹਾ ਤੁਸੀਂ ਜੇ ਕਵਰ ਕਰੋਗੇ ਤੇ ਜਦੋਂ ਮੈਂ NHAI ਕੋਲੋਂ ਪਰਮਿਸ਼ਨ ਲਈ ਸੀ ਇੱਕੋ ਕੰਡੀਸ਼ਨ 'ਚ ਉਹਨਾਂ ਨੇ ਲਈ ਸੀ ਕਿਉਂਕਿ ਸੇਫਟੀ ਮੈਜ਼ਰ ਵੀ ਦੇਖਦੇ ਹੁੰਦੇ ਪਹਿਲੇ ਤਾਂ ਮੈਂ ਡਿਫੈਂਸ ਦਾ ਤੇ ਨੈਸ਼ਨਲ ਹਾਈਵੇ ਥੋਰਟੀ ਦਾ ਥੈਂਕਸ ਕਰਨਾ ਪਹਿਲੇ ਵੀ ਕਰਦਾ ਰਿਹਾ ਕਿ ਮੇਰੇ ਖਿਆਲ ਮੜਾ ਰੀਅਰਲੀ ਉਹ ਆਪਣੇ ਹਾਈਵੇ ਦੇ ਨਾਲ ਸਟੇਟ ਹਾਈਵੇ ਨੂੰ ਕਨੈਕਟ ਕਰਨ ਦੀ ਪਰਮਿਸ਼ਨ ਦਿੰਦੇ ਨੇ ਤੇ ਸਾਨੂੰ ਉਹਨਾਂ ਨੇ ਦਿੱਤੀ ਲੋਕਾਂ ਦੀ ਮੁੱਖ ਸਮੇਂ ਦੇ ਵਾਰ ਮੈਂ 2019 ਵਿੱਚ ਹੀ ਹੈ ਪਰਮਿਸ਼ਨ ਲੈ ਆਇਆ ਸੀ ਇਹ ਨਵੀਂ ਪਰਮਿਸ਼ਨ ਨਹੀਂ ਹੈਗੀ ਉਹਦੇ ਵਿੱਚ ਸਾਡੀ ਇਹ ਸੀ ਕਿ ਜਦੋਂ ਗੱਡੀ ਪਿੱਛੋਂ ਆਉਂਦੀ ਹੈ ਇਹ ਉਹਦੇ ਵਿੱਚ ਅਸੀਂ ਹੈ ਪਾਥਵੇ ਬਣਾ ਰਿਹਾ ਪਿੱਛੋਂ ਗੱਡੀ ਚਲੇਗੀ ਆ ਕੇ ਇੱਥੇ ਐਂਟਰ ਕਰ ਜਾਏਗੀ ਔਰ ਜਿਨ੍ਹਾਂ ਨੇ ਉਧਰੋਂ ਆਣਾ ਹੈ ਇੱਧਰ ਐਂਟਰ ਕਰਕੇ ਥੱਲੇ ਉਤਰ ਜਾਣਗੇ ਇਧਰੋਂ ਕਿਸੇ ਜੇ ਤੇ ਚੱਕੀ ਵਾਲੀ ਜਾਣਾ ਹੈ ਉਹ ਇੱਥੋਂ ਕਲਾਈਮ ਕਰਨਗੇ ਤੇ ਲੈਫਟ ਲੈ ਕੇ ਜਲੰਧਰ ਥੋੜੀ ਸਰਵਿਸ ਲੇਨ ਫੜਨਗੇ ਤੇ ਫਿਰ ਅੱਗੇ ਚੱਲ ਜਾਣਗੇ ਮਗਰ ਜਿਨ੍ਹਾਂ ਨੇ ਵਾਪਸ ਜਾਣਾ ਹੈ ਉਹ ਅੱਗੇ ਜਿਹੜਾ ਯੂ ਟਰਨ ਹੈਗਾ ਫਲਾਈਓਵਰ ਦਾ ਉੱਥੋਂ ਲੈ ਕੇ ਚਲੇ ਜਾਣਗੇ ਇਹਦੇ ਪਿੱਛੇ ਜੇ ਤੁਸੀਂ ਦੇਖੋ ਮੈਂ ਆਈਸ ਆਊਟ ਦਿਖਾਈ ਦਿੰਦੇ ਨਹੀਂ ਨਹੀਂ ਇੱਕ ਬੰ ਥੋੜਾ ਸ਼ਾਇਦ ਉਹ ਜਿਹੜਾ ਫਲਾਈਓਵਰ ਹਮੇਸ਼ਾ ਤੁਸੀਂ ਦੇਖੋ ਤੇ ਗਾਰਡਰ ਪੈਗੇ ਨੇ ਉਦੋਂ ਇਹ ਫਲੋਰੀਡ ਗਾਰਡਨ ਵੀ ਬਣ ਕੇ ਦੇ ਦੇ ਉਹ ਸਿਰਫ ਪਲੇਸ ਕਰਨੇ ਨੇ ਇਹਦੇ ਵਿੱਚ ਜਿਹੜਾ ਡਿਫਿਕਲਟ ਕੰਮ ਸੀ ਉਹ ਸੀ ਇਹ ਜਿਹੜਾ ਵਿੱਚ ਰਿਨਵੇ ਲਾਈਨ ਦੇ ਉੱਪਰ ਕਰਨਾ ਉਹ ਐ ਪੇਰ ਉਹ ਕੋਈ ਦਿਖਾ ਦਿਓ ਤੁਸੀਂ ਤੇ ਮੈਂ ਲੋਕਾਂ ਨੂੰ ਬਸ ਇਹੀ ਕਹਿਣਾ ਚਾਹਨਾ ਕਿ ਅਹ ਤੁਹਾਨੂੰ ਪ੍ਰੋਮਿਸ ਕੀਤਾ ਸੀ ਮੈਂ ਐਮਪੀ ਦੇ ਇਲੈਕਸ਼ਨ ਤੋਂ ਬਾਅਦ ਅਸੀਂ ਪਿੱਛੇ ਪੇਦੇ ਆਂ ਔਰ ਮੈਨੂੰ ਲੱਗਦਾ ਕੋਸ਼ਿਸ਼ ਕਰਾਂਗੇ ਕਿ ਸਹੀ 4-5 ਮਹੀਨੇ ਦੇ ਅੰਦਰ ਅੰਦਰ ਇਹ ਵਾਲਾ ਕੰਮ ਜਲਦੀ ਕਰਾਈਏ ਔਰ ਰੇਲਵੇ ਡਿਪਾਰਟਮੈਂਟ ਦਾ ਵੀ ਥੈਂਕਸ ਕਰਨਾ ਪੂਰਾ ਕੋਪਰੇਟ ਕਰ ਰਹੇ ਨੇ ਜਿੱਥੇ ਸਾਨੂੰ ਇੱਥੇ ਬੰਦ ਕਰਨ ਦੀ ਪਰਮਿਸ਼ਨ ਚਾਹੀਦੀ ਹੈ ਉਹ ਵੀ ਉਹ ਸਾਨੂੰ ਦੇ ਰਹੇ ਨੇ ਮਗਰ ਇੰਨਾ ਕਿ ਬੜਾ ਪ੍ਰੈਸਾਈਜ਼ ਕੰਮ ਹੈ ਔਰ ਉਹ ਮੈਨੂੰ ਯਕੀਨ ਹੈ ਕਿ ਇਹ ਕੰਪਨੀ ਬੜੀ ਅੱਛੀ ਹੈ ਔਰ ਦੀਪਕ ਬਿਲਡਰ ਉਹਨਾਂ ਦੀ ਟੀਮ ਔਰ पीडब्ल्यूਡੀ ਦੇ ਅਫਸਰ ਮਿਲ ਕੇ ਕੰਮ ਕਰਾਦੇ। ਗਵਾਂਧਾ ਸਰਕਾਰ ਦੇ ਟਾਈਮ ਤੋਂ ਸਾਰੇ ਬਿੱਜ ਦਾ ਕੰਮ ਸਟਾਰਟ ਹੋਇਆ ਉਸ ਟਾਈਮ ਤੱਕ 70% ਕੰਮ ਹੋ ਗਿਆ 3 ਸਾਲ ਬੀਤਣ ਦੇ ਬਾਅਦ ਵੀ ਕੰਮ ਕੰਪਲੀਟ ਨਹੀਂ ਹੋ ਪਾਇਆ। ਮੈਨੂੰ ਲੱਗਦਾ ਕਿ ਇਹਨਾਂ ਨੇ ਫੋਕਸ ਹੀ ਨਹੀਂ ਸੀ ਔਰ ਯਾ ਦੇਖੋ ਐਸਾ ਹੈ ਸਪੋਰਟ ਮੈਂ ਕੰਪਨੀ ਦੀ ਗਲਤੀ ਨਹੀਂ ਕਹਿੰਦਾ ਜੀ ਕਿਉਂਕਿ ਮੇਰੇ ਟਾਈਮ ਵੀ ਤੇ ਕੰਪਨੀ ਨੇ ਕੰਮ ਕੀਤਾ ਉਸੇ ਤਲਵਾੜਾ ਜੱਟਾ ਪੁਲ ਦੇਖੋ ਰਿਕਾਰਡ ਟਾਈਮ 'ਚ ਸੇਮ ਟੀਮ ਨੇ 30 ਕਰੋੜ ਦਾ ਕੰਮ ਖਤਮ ਕਰਕੇ ਪਰ ਹਮਾਰਿਆ ਜੀ ਔਰ ਮੈਂ ਬੜਾ ਕਲੀਅਰ ਆ ਕਿ ਨਾ ਅਫਸਰਾਂ ਵੱਲੋਂ ਕੋਈ ਪ੍ਰੋਬਲਮ ਆਈ ਹੈ ਔਰ ਨਾ ਕੰਪਨੀ ਵੱਲੋਂ ਪ੍ਰੋਬਲਮ ਆਈ ਹੈ ਕੋਆਰਡੀਨੇਸ਼ਨ ਦਾ ਜਰੂਰੀ ਇਸ਼ੂ ਆਇਆ ਜਾਂ ਸਮਝ ਨਹੀਂ ਪਾਏ ਜਾਂ ਕੋਈ ਕਾਰਨ ਹੋਏਗਾ ਮਗਰ ਜਿੱਥੇ ਇੱਕ ਅਪਰੂਵਲ ਸੀ ਮੈਨੂੰ ਜੋ ਪਤਾ ਚੱਲਿਆ ਇੱਕ ਛੋਟਾ ਜਿਹਾ ਅਪਰੂਵਲ ਸੀ ਜਿਹੜਾ ਮੇਰੇ ਟਾਈਮ ਵਿੱਚ 4 ਦਿਨਾਂ ਜਾਂ ਮੈਕਸਿਮ 5 ਦਿਨਾਂ ਚ ਚੱਲਦਾ ਸੀ ਉਸ ਕੱਲੇ ਅਪਰੂਵਲ ਨੂੰ ਲਿਆਉਣਾਸਤੇ ਇਹਨਾਂ ਨੇ 1 ਸਾਲ ਲਗਾਇਆ ਤਾਂ ਜੇ ਛੋਟੇ-ਛੋਟੇ ਚੀਜ਼ ਨੂੰ ਸਾਲ-ਸਾਲ ਲਗਾਓਗੇ ਫਿਰ ਰੇਟ ਵੱਧਦੇ ਆ ਜੀ ਜਦੋਂ ਰੇਟ ਵੱਧਦੇ ਆ ਤਾਂ ਫਿਰ ਠੇਕੇਦਾਰ ਨੂੰ ਨੁਕਸਾਨ ਹੁੰਦਾ ਹੈ ਫਿਰ ਉਹਦਾ ਰਿਵਾਈਜ਼ ਐਡਮਿਨਿਸਟ੍ਰੇਟਿਵ ਅਪਰੂਵਲ ਹੁੰਦਾ ਤੇ ਮੈਨੂੰ ਲੱਗਦਾ ਨੈਗਲੀਜੈਂਸ ਰਹੀ ਹੈ ਮਗਰ ਹੁਣ ਮੈਂ ਨਹੀਂ ਜਾਣਾ ਚਾਹੁੰਦਾ ਸੀ ਅੱਗੇ ਲੱਗ ਕੇ ਕਿ 5 ਮਹੀਨੇ ਚ ਕੰਮ ਖਤਮ ਕਰਾਂਗੇ ਤਾਂ ਕਿ ਸਾਡੇ ਇਲਾਕੇ ਦੀ ਗਰੋਥ ਹੋ ਸ਼ਹਿਰ ਦਾ ਡ੍ਰੀਮ ਪ੍ਰੋਜੈਕਟ ਹੈ ਔਰ ਮੈਨੂੰ ਲੱਗਦਾ ਹੈ ਇਸ ਹੀ ਸਾਲ ਦੀ ਅਖੀੜੀ 4-5 ਮਹੀਨੇ ਚ ਇਹਨੂੰ ਚਾਲੂ ਕਰਾਂਗੇ ਇੱਥੇ ਫਿਰ ਮੈਂ ਇੱਕ ਗੱਲ ਕਰ ਰਿਹਾ ਜਿੰਨੀ ਵੀ ਮੇਰਾ ਇੱਕ ਪ੍ਰੋਮਿਸ ਸੀ ਕਿ ਮੈਂ ਕਿਸੇ ਵੀ ਦੁਕਾਨ ਨੂੰ ਡਿਸਪਲੇਸ ਨਹੀਂ ਕਰਾਂਗਾ ਔਰ ਮੈਂ ਦੁਕਾਨ ਵਾਲਿਆਂ ਨੂੰ ਸਾਡੇ ਬੜੀ ਇਹ ਕਹਿਣਾ ਚਾਹਣਾ ਇੱਥੇ ਅਸੀਂ ਸੋਲੂਸ਼ਨ ਕੱਢਾਂਗੇ ਇਹ ਫਲਾਈਓਵਰ ਜਿਹੜਾ ਹੈ ਕੋਈ ਅੰਡਰਪਾਸ ਉੱਥੇ ਨਹੀਂ ਬਣੇਗਾ ਉਹਦਾ ਵੀ ਅਸੀਂ ਸੋਲੂਸ਼ਨ ਕੱਢੇਗਾ ਮੈਂ ਐਮਪੀ ਸਾਹਿਬ ਨੂੰ ਵੀ ਸਮਝਾਉਂਦੇ ਨਾ ਮੈਂ ਆਪਸ਼ਨਾਂ ਨੂੰ ਵੀ ਸਮਝਾਦਾਗਾ ਕਿ ਉਹਨੂੰ ਕਿਸ ਤਰੀਕੇ ਨਾਲ ਅਸੀਂ ਗੇਟ ਬੰਦ ਕਰਾਂਗੇ ਉਹਨੂੰ ਉੱਪਰੋਂ ਅਸੀਂ ਲੈ ਕੇ ਚਲੇ ਜਾਵਾਂਗੇ ਤੇ ਮੈਂ ਦੁਕਾਨਦਾਰ ਨੂੰ ਕਹਿੰਨਾ ਤੁਸੀਂ ਬਿਲਕੁਲ ਚਿੰਤਾ ਨਾ ਕਰਨਾ ਪਰੇਸ਼ਾਨ ਨਾ ਹੋਣਾ ਕਿਸੇ ਦੀ ਦੁਕਾਨ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ ਕਿਸੇ ਦੀ ਕੋਈ ਬਿਜ਼ਨਸ ਨੂੰ ਪ੍ਰੋਬਲਮ ਨਹੀਂ ਆਏਗੀ ਤੇ ਮੇਰੇ ਬਾਅਦ ਚ ਜਿਹੜੇ 3-4 ਦੁਕਾਨ ਵਾਲਿਆਂ ਨੂੰ ਪ੍ਰੋਬਲਮ ਆਈ ਹੈ ਸਾਡੀ ਸਰਕਾਰ ਆਏਗੀ ਅਸੀਂ ਉਹਨਾਂ ਨੂੰ ਪੂਰਾ ਕੰਪਨਸੇਟ ਕਰਾ ਕੇ ਉਹਨਾਂ ਦੀ ਦੁਕਾਨਾਂ ਬਣਾ ਕੇ ਦੇਵਾਂਗੇ ਅਸੀਂ ਤਾਂ ਪਹਿਲੇ ਬਰੀਫ ਕੀਤਾ ਹੈ ਇਹ ਜਿਹੜਾ ਜਿਹੜਾ ਰੇਲਵੇ ਦਾ ਪੋਰਸ਼ਨ ਹੈ ਇਹਦਾ ਇਹ ਪੁਲ ਬਾਰੋਂ ਬਣਿਆ ਜੀ ਸਾਡੇ 4 ਕਰੋੜ ਦੀ ਵੈਲਿਊ ਦਾ ਔਰ 45 ਮੀਟਰ ਦਾ ਸਪੈਨ ਹੈ ਮੇਰੇ ਟਾਈਮ ਹੀ ਅਸੀਂ ਆਪਣੇ ਟਾਈਮ ਹੀ ਇਹਦਾ ਆਰਡਰ ਦਿਲਵਾ ਕੇ ਗਿਆ ਸੀ ਔਰ ਇਹ ਹੁਣ ਅਸੈਂਬਲ ਹੋਣਾ ਸ਼ੁਰੂ ਹੋਏਗਾ ਪੈਰਲੈਲੀ ਸਾਰੇ ਕੰਮ ਹੋ ਗਏ ਨੇ ਤੇ ਰੇਲਵੇ ਕੋਲੋਂ ਅਸੀਂ ਸ਼ਟਡਾਊਨ ਲਵਾਵਾਂਗੇ ਥੋੜੀ ਦੇਰ ਰਸਤੇ ਤੇ ਜਿਸ ਤਾਈਂ ਕੰਪਨੀ ਸ਼ਟਡਾਊਨ ਲਏਗੀ ਉਸੇ ਸ਼ਟਡਾਊਨ ਦੇ ਵਿਚਾਰ ਰੱਖਾਂਗੇ ਤੇ ਤੁਸੀਂ ਇਹ ਦੇਖਣਾ ਲੋਹੇ ਦਾ ਕੰਮ ਹੈ ਪੂਰਾ ਤੇ ਇਹ ਕੋਸ਼ਿਸ਼ ਹੈ ਸਾਡੀ ਕਿ 3-4 ਮਹੀਨੇ ਦੇ ਅੰਦਰ-ਅੰਦਰ ਇਹ ਪੁਲ ਨੂੰ ਸੀ ਚਾਲੂ ਕਰਾ ਦੇਈਏ ਲੋਕ ਕਾਫੀ ਦਿਨ ਤੋਂ ਸਫਰ ਕਰ ਰਹੇ ਇੱਥੋਂ ਦੇ ਕਿਸੇ ਕੰਮ ਨੂੰ ਲੈ ਕੇ ਮੇਰੀ ਪ੍ਰੋਮਿਸ ਹੈ ਜੀ ਕਿ ਐਮਪੀ ਦੇ ਇਲੈਕਸ਼ਨ ਤੋਂ ਬਾਅਦ ਕਿਉਂਕਿ ਅਥਾਰਟੀ ਚਾਹੀਦੀ ਹੁੰਦੀ ਹੈ ਜੀ ਕੋਆਰਡੀਨੇਟ ਕਰਨ ਵਾਸਤੇ ਤੇ ਉਸ ਤੋਂ ਬਾਅਦ ਕਿਉਂਕਿ ਕਾਫੀ ਇਸ਼ੂ ਸੀ ਰਿਜ਼ੋਲਵ ਕਰਨ ਵਾਲੇ ਜੋ ਮੈਂ ਬੈਕ ਐਂਡ ਤੇ ਹੰਦਾਵਾ ਸਾਹਿਬ ਨਾਲ ਮਿਲ ਕੇ ਕਰ ਰਹੇ ਸੀ ਕਾਫੀ ਚੀਜ਼ਾਂ ਕਲੋਜ਼ ਹੋ ਗਈਆਂ ਔਰ ਅਸੀਂ ਕਲੋਜ਼ ਕਰ ਚੁੱਕੇ ਹਾਂ ਹੁਣ ਮੈਨੂੰ ਨਹੀਂ ਲੱਗਦਾ ਇਹ ਕੰਮ ਰੁਕੇਗਾ ਤੇ ਅਸੀਂ ਇਹ ਕੰਮ ਨੂੰ ਕੰਪਲੀਟ ਕਰਾ ਦਾਂਗੇ ਪਾਰਲੀਮੈਂਟ ਤੋਂ ਬਾਅਦ ਤੇ ਮੈਂ ਤੇ ਹੰਦਾਵਾ ਸਾਹਿਬ ਨਾਲ ਆ ਕੇ ਸੀ ਇੱਕ ਵਾਰੀ ਅਫਸਰਾਂ ਨਾਲ ਜੁਆਇੰਟ ਰਿਵਿਊ ਵੀ ਲਾਂਗੇ ਮਗਰ ਮੇਰਾ ਪ੍ਰੋਮਿਸ ਹੈ ਲੋਕਾਂ ਨੂੰ ਸਪੇ ਕਿਉਂਕਿ ਤੁਸੀਂ ਪਾਰਲੀਮੈਂਟ ਚ ਸਾਨੂੰ ਆਸ਼ੀਰਵਾਦ ਦਿੱਤਾ ਔਰ ਪ੍ਰੋਮਿਸ ਹੀ ਕਿ ਇਹਨੂੰ ਮੈਂ ਚਾਲੂ ਕਰਵਾ ਕੇ ਦਵਾਂਗਾ ਤੇ ਜਿੱਸਾ ਪਹਿਲੇ ਕੰਮ ਕਰਦਾ ਸੀ ਇਹਨੂੰ ਮੈਂ ਰੈਗੂਲਰਲੀ ਵਿਜ਼ਿਟ ਕਰਕੇ ਕਰਾਂਗਾ ਹਾਂ ਸਟੇਟ ਗਵਰਨਮੈਂਟ ਨੂੰ ਮੈਂ ਹੀ ਰਿਕੁਐਸਟ ਕਰਾਂਗਾ ਕਿ ਇਹ ਪਬਲਿਕ ਦੇ ਇਨਫਰਾਸਟਰਾ ਦਾ ਕੰਮ ਹੈ ਜਿੱਤੇ ਸਟੇਟ ਗਵਰਨਮੈਂਟ ਦੀ ਲੋੜ ਹੈ ਕਿਉਂਕਿ ਇਹ ਪ੍ਰੋਜੈਕਟ ਚ 48 ਕਰੋੜ ਦਾ ਸਟੇਟ ਗਵਰਨਮੈਂਟ ਦਾ ਪਾਇਆ ਸੀ 12 ਕਰੋੜ সেন্ট্রਲ ਗਵਰਨਮੈਂਟ ਦਾ ਮੇਨ ਪੈਸਾ ਅਮੇ ਸਟੇਟ ਗਵਰਨਮੈਂਟ ਤੇ ਸਾਈਟ ਟਾਈਮ ਸਾਰਾ ਅਪਰੂਵਲ ਵੀ ਹੋ ਗਿਆ ਸੀ ਪੈਸਾ ਵੀ ਆ ਗਿਆ ਸੀ ਤੇ ਮੈਂ ਬਸ ਸਟੇਟ ਗਵਰਨਮੈਂਟ ਨੂੰ ਇਹ ਰਿਕੁਐਸਟ ਕਰਾਂਗਾ ਜਿਸ ਤਰ੍ਹਾਂ ਇਹ ਕੰਮ ਹੋ ਜਾਈਏ ਔਰ ਠੇਕੇਦਾਰ ਦੇ ਜੋ ਪੈਸੇ ਕੈਮਰਾ ਪਰਸਨ ਹਣੀ ਦੇ ਨਾਲ ਅੱਜ ਸੈਨੀ ਦੀ ਰਿਪੋਰਟ